ਇੰਪਰੂਵਮੈਂਟ ਟਰਸਟ ਗੁਰਦਾਸਪੁਰ ਵੱਲੋਂ ਜਿਹੜਾ ਵਾ ਗੁਰਦਾਸਪੁਰ ਸ਼ਹਿਰ ਦੇ ਵਿਕਾਸ ਦੇ ਲਈ ਲਗਾਤਾਰ ਵੱਡੇ ਉਪਰਾਲੇ ਕੀਤੇ ਜਾ ਰਹੇ ਆ, ਜਿੱਥੇ ਪਿਛਲੇ ਕੁਝ ਮਹੀਨਿਆਂ ਦੀ ਕਾਰਜਕਾਰੀ ਦਾ ਰਿਜ਼ਲਟ ਜਿਹੜਾ ਵਾ ਉਹ ਸਾਹਮਣੇ ਆ ਰਿਹਾ ਵਾ ਕਿ ਇੰਪਰੂਵਮੈਂਟ ਟਰਸਟ ਗੁਰਦਾਸਪੁਰ ਦੀ ਆਮਦਨ ਵੱਧ ਚੁੱਕੀ ਆ। ਉੱਥੇ ਹੀ ਇੰਪਰੂਵਮੈਂਟ ਟਰਸਟ ਦੀ ਵੱਖ-ਵੱਖ ਸਕੀਮਾਂ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਵੀ ਬਹੁਤ ਤੇਜ਼ੀ ਦੇ ਨਾਲ ਸ਼ੁਰੂ ਹੋ ਗਏ ਆ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਮੌਜੂਦ ਨੇ ਇੰਪਰੂਵਮੈਂਟ ਟਰਸਟ ਗੁਰਦਾਸਪੁਰ ਦੇ ਚੇਅਰਮੈਨ ਰਾਜੀਵ ਸ਼ਰਮਾ ਜੀ। ਸ਼ਰਮਾ ਜੀ, ਦੱਸ ਦਿਓ, ਇੰਪਰੂਵਮੈਂਟ ਟਰਸਟ ਵੱਲੋਂ ਜਿਹੜਾ ਵਾ ਅੱਜ ਜੋ 7 ਨੰਬਰ ਸਕੀਮ ਦੇ ਵਿੱਚ ਤੁਸੀਂ ਡਿਵੈਲਪਮੈਂਟ ਦੇ ਕੰਮਾਂ ਦੀ ਸ਼ੁਰੂਆਤ ਕੀਤੀ ਆ, ਉਸ ਨੂੰ ਲੈ ਕੇ ਸਰ ਸ਼ਹਿਰ ਵਾਸੀਆਂ ਨੂੰ ਦੱਸ ਦਿਓ ਕਿ ਉਹ ਕੀ ਕੰਮ ਨੇ ਜੀ।
ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਜੀ। ਅੱਜ ਜਿਹੜੀ ਇੰਪਰੂਵਮੈਂਟ ਟਰਸਟ ਦੇ ਜਿਹੜੀ ਸ਼ੁਰੂਆਤ ਹੋਈ ਕੰਮਾਂ ਦੀ, ਤਕਰੀਬਨ ਪਿਛਲੇ ਕਾਫੀ ਸਮੇਂ ਤੋਂ ਇਹ ਲਮਕਦੇ ਆ ਰਹੇ ਸੀ ਕਿ ਜਿੱਦਾਂ ਮੀਨਸ ਕਿ ਕਲੋਨੀ ਬਾਰੇ ਜਿਹੜੇ ਆਪਣੇ ਸੁਸਾਇਟੀਆਂ ਬਣੀਆਂ ਹੋਈਆਂ, ਇਹਨਾਂ ਨੇ ਆਉਣਾ ਤੇ ਇਹਨਾਂ ਨੇ ਕੰਮਾਂ ਬਾਰੇ ਕਹਿਣਾ। ਪਿਛਲੀਆਂ ਸਰਕਾਰਾਂ ਵੇਲੇ ਵੀ ਇਹਨਾਂ ਦੇ ਨਹੀਂ ਹੋਏ ਕੰਮ, ਤੇ ਸਾਨੂੰ ਇਹ ਸੀ ਕਿ ਇਹਨਾਂ ਦੇ ਜਿਹੜੇ ਕੰਮ ਆ, ਕਿਉਂਕਿ ਦੇਖੋ ਸਾਡੇ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਜੀ ਵੀ ਲੋਕ ਪੱਖੀ ਫੈਸਲੇ ਲੈ ਰਹੇ ਆ, ਤੇ ਜੇ ਅਸੀਂ ਜਿਹਨਾਂ ਲੋਕਾਂ ਨੇ ਸਾਨੂੰ ਜਿਤਾਇਆ ਹੈ, ਜਿਨ੍ਹਾਂ ਨੇ ਸਰਕਾਰ ਬਣਾਈ ਆ, ਜੇ ਅਸੀਂ ਉਹਨਾਂ ਦੇ ਕੰਮ ਹੀ ਨਾ ਕਰਵਾਏ ਤੇ ਸਿਰਫ ਅਸੀਂ ਤੇ ਫਿਰ ਵੀ ਉਹਨਾਂ ਵਰਗੇ ਹੋ ਗਏ ਜੋ ਪਿਛਲੀਆਂ ਸਰਕਾਰਾਂ ਕਰ ਗਈਆਂ ਨੇ। ਇਸ ਕਰਕੇ ਅੱਜ ਜਿਹੜੇ ਆ 18 ਟੈਂਡਰ ਲੱਗੇ ਨੇ। ਤਕਰੀਬਨ ਪਿਛਲੇ ਕੁਝ ਸਮੇਂ ਤੋਂ ਅਸੀਂ ਲਾਏ ਸੀ, ਜਿਨ੍ਹਾਂ ਦਾ ਅੱਜ ਅਸੀਂ ਵਰਕ ਆਰਡਰ ਦੇ ਕੇ ਠੇਕੇਦਾਰਾਂ ਨੂੰ ਤੇ 5 ਕਰੋੜ ਤੇ 60 ਲੱਖ ਰੁਪਏ ਦੇ ਅਸੀਂ ਕੰਮ ਜਿਹੜੇ ਆ ਸ਼ੁਰੂਆਤ ਕਰਵਾ ਦਿੱਤੇ ਆ, ਅੱਜ ਤੋਂ ਸ਼ੁਰੂ ਹੋ ਗਏ ਆ। ਉਹਦੇ ਵਿੱਚ ਜਿੱਦਾਂ ਰੋਡ ਵੀ ਆਉਂਦੇ ਨੇ, ਪਾਰਕਿੰਗ ਦਾ ਆਉਂਦਾ ਆ, ਠੀਕ ਹੈ, ਉਹਦੇ ਵਿੱਚ ਆਪਣਾ ਸਪੀਡ ਬ੍ਰੇਕਰ ਦਾ ਕੰਮ ਆਉਂਦਾ ਆ, ਉਹਦੇ ਵਿੱਚ ਦੋ ਗੇਟ ਬਣਨੇ ਨੇ ਕਲੋਨੀ ਦੇ, ਉਹਦੇ ਵਿੱਚ ਵਾਟਰ ਸੀਵਰੇਜ ਆਪਣਾ ਸਪਲਾਈ ਦਾ ਕੰਮ ਹੈਗਾ ਆ, ਵਾਟਰ ਹਾਰਵੈਸਟਿੰਗ ਦਾ ਹੈਗਾ ਕੰਮ, ਮਤਲਬ ਕਾਫੀ ਹੱਦ ਤੱਕ ਜਿਹੜੀਆਂ ਕਲੋਨੀਆਂ ਦਾ ਕੰਮ ਹੈਗਾ ਉਹਦੇ ਵਿੱਚ। ਮਤਲਬ ਕਿ ਅਸੀਂ ਇੱਕ ਮਾਡਲ ਤਿਆਰ ਕਰਾਂਗੇ ਇੰਨੇ ਪੈਸੇ ਲਾ ਕੇ ਕਿ ਕਲੋਨੀ ਬਣੀ ਆ ਜੀ।
ਚੇਅਰਮੈਨ ਸਾਹਿਬ, ਨਗਰ ਕੌਂਸਲ ਔਰ ਜਿੱਦਾਂ ਸ਼ਹਿਰ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਤੁਹਾਡੇ ਵੱਲੋਂ ਇੰਪਰੂਵਮੈਂਟ ਟਰਸਟ ਦੇ ਜਿਹੜੇ ਕੰਮ ਵਾ ਉਹ ਲਗਾਤਾਰ ਤੁਹਾਡੇ ਵੱਲੋਂ ਤੇਜ਼ੀ ਦੇ ਨਾਲ ਕਰਾਏ ਜਾ ਰਹੇ ਆ, ਔਰ ਇਹ ਵੀ ਧਿਆਨ ਚ ਆ ਰਿਹਾ ਵਾ ਕਿ ਨਗਰ ਕੌਂਸਲ ਦੀ ਜਿਹੜੀ ਆਮਦਨ ਵਾ ਉਹਦੇ 'ਚ ਵੀ ਥੋੜ੍ਹਾ ਇਜ਼ਾਫਾ ਹੋਇਆ ਵਾ, ਔਰ ਨਵੇਂ ਬੱਸ ਸਟੈਂਡ ਦੀ ਓਪਨਿੰਗ ਦੇ ਨਾਲ ਕਿੰਨਾ ਕੁ ਫਾਇਦਾ ਇੰਪਰੂਵਮੈਂਟ ਟਰਸਟ ਨੂੰ ਹੁੰਦਾ ਨਜ਼ਰ ਆ ਰਿਹਾ ਜੀ?
ਦੇਖੋ, ਨਗਰ ਸੁਧਾਰ ਟਰਸਟ ਗੁਰਦਾਸਪੁਰ ਦਾ ਪਿਛਲਾ ਜੋ ਸਥਿਤੀ ਵੇਖੀ ਜਾਵੇ ਤੇ 2000 ਮੇਰੀ ਜੁਆਇਨਿੰਗ ਸੀ 10 ਅਪ੍ਰੈਲ 2023 ਨੂੰ। ਉਦੋਂ ਮੈਂ ਦੇਖਿਆ ਜਾਵਾਂ ਤੇ ਇਹਦੀ ਨਗਰ ਸੁਧਾਰ ਟਰਸਟ ਦੀ ਜਿਹੜੀ ਸਥਿਤੀ ਸੀ, ਉਹ ਤਨਖਾਹਾਂ ਦੇਣ ਜੋਗੇ ਨਹੀਂ ਸੀ ਹੈਗੇ ਅਧਿਕਾਰੀਆਂ ਦੀਆਂ, ਕਿ ਬਹੁਤ ਹਾਲਾਤ ਮਾੜੇ ਸੀ ਤੇ ਤਕਰੀਬਨ ਕਾਫੀ ਕੇਸ ਚੱਲ ਰਹੇ ਸੀ ਜਿਹੜੇ ਆਪਣਾ ਜ਼ਮੀਨਾਂ ਅਕਵਾਇਰ ਕੀਤੀਆਂ ਨੇ, ਕਈਆਂ ਨਾਲ ਡਿਸਪਿਊਟ ਚੱਲ ਰਿਹਾ ਸੀ। ਉਹਨਾਂ ਦੇ ਵਿੱਚੋਂ ਫਿਰ ਆ ਕੇ ਸਾਰਾ ਮੈਂ ਪਹਿਲਾਂ 2 ਕੁ ਮਹੀਨੇ ਲਾ ਕੇ ਸਟੱਡੀ ਕੀਤਾ। ਸਟੱਡੀ ਕਰਕੇ ਸਾਰਾ ਕੇਸ ਸਮਝੇ, ਉਹਨਾਂ ਦੇ ਵੇਖਿਆ ਕਿ ਕਿੱਥੇ ਕਿੱਥੇ ਇਹਨੂੰ ਨੁਕਸਾਨ ਹੋਇਆ ਟਰਸਟ ਨੂੰ, ਉਹਨੂੰ ਕਿਸ ਤਰ੍ਹਾਂ ਉਹਨੂੰ ਉੱਪਰ ਚੱਕਣਾ ਆ। ਤੇ ਫਿਰ ਪਹਿਲਾਂ ਸਾਡਾ ਸੀ ਬੱਸ ਸਟੈਂਡ ਪੈਂਡਿੰਗ। ਜੀ। ਬੱਸ ਸਟੈਂਡ ਪੈਂਡਿੰਗ ਸੀ, ਤਕਰੀਬਨ 40 ਕੁ ਪਰਸੈਂਟ ਕੰਮ ਜਦੋਂ ਮੈਂ ਆਇਆ ਸੀ ਤਾਂ ਪੈਂਡਿੰਗ ਸੀ। ਫਿਰ ਡੀਸੀ ਸਾਹਿਬ ਆਪਣੇ ਹਿਮਾਂਸ਼ੂ ਅਗਰਵਾਲ ਜੀ, ਉਹਨਾਂ ਨਾਲ ਮਿਲ ਕੇ ਅਸੀਂ ਠੇਕੇਦਾਰ ਨੂੰ ਕੰਮ ਕਰਵਾਇਆ ਜੀ। ਜ਼ੋਰ ਪਾ ਕੇ ਤੋਂ ਕੰਮ ਕਰਵਾਇਆ। ਮਤਲਬ ਇਸ ਟਾਈਮ ਨੂੰ ਸਾਡੇ ਬੱਸ ਸਟੈਂਡ ਦਾ ਉਦਘਾਟਨ ਹੋ ਚੁੱਕਾ ਆ। ਤਕਰੀਬਨ 2 ਦਸੰਬਰ 2023 ਨੂੰ ਇਹਦਾ ਸੀਐਮ ਆਪਣਾ ਅਰਵਿੰਦ ਕੇਜਰੀਵਾਲ ਜੀ ਅਤੇ ਸੀਐਮ ਪੰਜਾਬ ਭਗਵੰਤ ਸਿੰਘ ਮਾਨ ਜੀ ਨੇ ਇਹਦਾ ਉਦਘਾਟਨ ਕੀਤਾ। ਅਤੇ ਇਹ ਬੱਸ ਸਟੈਂਡ ਤਿਆਰ ਹੋਣ ਨਾਲ ਤਕਰੀਬਨ ਤੁਸੀਂ ਮੰਨੋ ਕਿ 2 ਕਰੋੜ ਰੁਪਏ ਦੀ ਜਿਹੜੀ ਆ ਇਨਕਮ ਸਾਲ ਦੀ ਇਹ ਪੱਕੀ ਵੱਧ ਗਈ ਆ। ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਆਪਣੀਆਂ ਪ੍ਰੋਪਰਟੀ ਦੇਖੀਆਂ, ਕਿੱਥੇ ਕਿੱਥੇ ਪ੍ਰੋਪਰਟੀਆਂ ਹੈਗੀਆਂ ਨੇ, ਪ੍ਰੋਪਰਟੀਆਂ ਦੇਖੀਆਂ, ਉਹਦੀ ਅਸੀਂ ਪ੍ਰੋਪਰਟੀ ਦੀ ਈ ਆਕਸ਼ਨ ਕਰਵਾਈ, ਜੋ ਕਿ ਪਿਛਲੇ ਸਮੇਂ ਵਿੱਚ ਆਕਸ਼ਨ ਹੁੰਦੀ ਸੀ ਪਰ ਉਹਨੂੰ ਹਾਈਲਾਈਟ ਨਹੀਂ ਸੀ ਕੀਤਾ ਜਾਂਦਾ। ਇਸ ਵਾਰ ਅਸੀਂ ਪੂਰੇ ਪੰਜਾਬ ਦੇ ਵਿੱਚ ਉਹਦੇ ਪੰਪਲੇਟ ਛਪਵਾ ਕੇ ਭੇਜੇ, ਸੋਸ਼ਲ ਮੀਡੀਆ ਪਲੇਟਫਾਰਮ ਰਾਹੀਂ ਇਹਨੂੰ ਹਾਈਲਾਈਟ ਕੀਤਾ। ਅਤੇ ਤੁਹਾਨੂੰ ਮੈਂ ਦੱਸਾਂਗਾ ਕਿ ਇਸ ਵਾਰ ਜਿਹੜੀ ਈ ਆਕਸ਼ਨ ਹੋਈ ਆ, ਉਹਦੇ ਵਿੱਚ ਟਰੱਸਟ ਨੂੰ 80 ਕਰੋੜ ਰੁਪਈਆ ਦਾ ਉਹਨਾਂ ਨੂੰ ਇਹਦੀ ਆਪਣਾ ਇਨਕਮ ਆਈ ਆ, ਕਿ 80 ਕਰੋੜ ਰੁਪਈਆ ਉਹਨਾਂ ਟਰੱਸਟ ਕੋਲ ਆਉਣ ਵਾਲੇ ਟਾਈਮ ਦੇ ਵਿੱਚ ਹੈਗਾ ਕਿ ਹੁਣ ਕੋਈ ਵੀ ਕੰਮ ਕਰਵਾ ਸਕਦੀ ਆ ਆਪਣੀਆਂ। ਹੁਣ ਅਸੀਂ ਨਵੀਆਂ ਸਕੀਮਾਂ ਬਣਾਵਾਂਗੇ। ਤਕਰੀਬਨ ਤਕਰੀਬਨ ਵੇਖਿਆ ਜਾਵੇ ਕਿ ਹੁਣ ਇਸ ਟਾਈਮ ਹਾਲਾਤ ਬਿਲਕੁਲ ਔਖੇ ਨੇ। ਜਿਹੜੀ ਆਪਣਾ ਕੁਛ ਪੈਂਡਿੰਗ ਕੇਸ ਸੀ, ਤਕਰੀਬਨ 12-13 ਕੇਸ ਸੀ, ਉਹਨਾਂ ਵਿੱਚੋਂ ਆਪਾਂ 6 ਤੋਂ 7 ਕੇਸ ਅਸੀਂ ਜਿੱਤ ਵੀ ਚੁੱਕੇ ਹੋਏ ਹਾਂ, ਜਿੱਤ ਵੀ ਚੁੱਕੇ ਹਾਂ। 2-4 ਪੈਂਡਿੰਗ ਨੇ, ਉਹਨੂੰ ਆਪਾਂ ਜਲਦੀ ਉਹਨੂੰ ਆਪਣੇ ਐਡਵੋਕੇਟ ਸਾਹਿਬ ਨਾਲ ਮਿਲ ਕੇ ਉਹਨੂੰ ਵੀ ਅਸੀਂ ਹੱਲ ਕਰਾਂਗੇ।
ਚੇਅਰਮੈਨ ਸਾਹਿਬ, ਮੇਰਾ ਅਗਲਾ ਸਵਾਲ ਆ ਕਿ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਦੇ ਤਹਿਤ ਜਿਹੜਾ ਵਾ ਲਗਾਤਾਰ ਜਿਹੜਾ ਵਾ ਉਹ ਇੱਕ ਕੈਂਪ ਟਾਈਪ ਜਿਹੜਾ ਲਗਾਏ ਜਾ ਰਹੇ, ਉਹ ਲੋਕਾਂ ਦੀ ਮੁਸ਼ਕਲਾਂ ਦਾ ਹੱਲ ਕੀਤਾ ਜਾ ਰਿਹਾ ਵਾ। ਕੱਲ੍ਹ ਤੁਸੀਂ ਵੀ ਬਟਾਲਾ ਦੇ ਵਿੱਚ ਐਮਐਲਏ ਸਾਹਿਬ ਔਰ ਡੀਸੀ ਸਾਹਿਬ ਦੇ ਨਾਲ ਨਜ਼ਰ ਆਏ ਸੀਗੇ। ਇਹ ਜਿਹੜੇ ਸੂਬਾ ਸਰਕਾਰ ਵੱਲੋਂ ਇਹ ਕੈਂਪ ਲਗਾਏ ਜਾ ਰਹੇ ਸਰਕਾਰ ਤੁਹਾਡੇ ਦੁਆਰ, ਇਹਦੇ ਕਿੱਦਾਂ ਦੇ ਸਾਰਥਕ ਰਿਜ਼ਲਟ 2 ਦਿਨਾਂ 'ਚ ਆਏ ਆ?
ਦੇਖੋ ਜੀ, ਸਾਡੇ ਸੀਐਮ ਭਗਵੰਤ ਸਿੰਘ ਮਾਨ ਜੀ ਇੱਕੋ ਚੀਜ਼ ਕਹਿੰਦੇ ਆ ਕਿ ਜੇ ਅਸੀਂ ਵੋਟਾਂ ਮੰਗਣ ਤੁਹਾਡੇ ਦੁਆਰ ਆਉਂਦੇ ਨਾ, ਤਾਂ ਸਰਕਾਰ ਵੀ ਤੁਹਾਡੇ ਦੁਆਰ ਆ ਕੇ ਕੰਮ ਕਰੇਗੀ। ਕਿ ਜੋ ਪਿਛਲੀਆਂ ਸਰਕਾਰਾਂ ਵਿੱਚ ਨਹੀਂ ਹੋ ਸਕਿਆ, ਕਿ ਜਦੋਂ ਇਹ ਵੋਟਾਂ ਵੇਲੇ ਘਰੇ ਆਉਣਾ, ਬਾਅਦ 'ਚੋਂ 5 ਸਾਲ ਮੂੰਹ ਨਹੀਂ ਦਿਖਾਉਣਾ, ਫਿਰ ਜਦੋਂ ਲਾਸਟ 'ਚ ਵੋਟਾਂ ਉਦੋਂ ਫਿਰ ਘਰੇ ਆਉਣਾ। ਅਤੇ ਇਸ ਚੀਜ਼ ਤੋਂ ਲੋਕਾਂ ਨੇ ਤੰਗ ਆ ਕੇ ਨਵੀਂ ਸਰਕਾਰ ਬਣਾਈ ਆ, ਜਿਹੜੀ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ। ਅਤੇ ਇਹਦੇ ਵਿੱਚ ਬਦਲਾਅ ਇਹੋ ਹੀ ਆ ਕਿ ਪਹਿਲੇ ਦਿਨ ਤੋਂ ਜਦੋਂ ਸਰਕਾਰ ਬਣੀ ਆ, ਕਿ ਸਾਡੇ ਸੀਐਮ ਸਾਹਿਬ ਨੇ ਕਿਹਾ ਸੀ ਜਦੋਂ ਮੈਂ ਕੋਈ ਆਪਣਾ ਮੇਰਾ ਜਿਹੜਾ ਪੈਨ ਚੱਲੇਗਾ ਨਾ, ਮੇਰਾ ਜਿਹੜਾ ਸਾਈਨ ਹੋਣਗੇ ਉਹ ਲੋਕਾਂ ਦੇ ਹੱਕਾਂ ਵਾਸਤੇ ਹੋਣਗੇ, ਲੋਕ ਪੱਖੀ ਫੈਸਲੇ ਹੋਣਗੇ। ਉਹਨਾਂ ਨੇ ਇਸ ਚੀਜ਼ ਨੂੰ ਦੇਖਦੇ ਹੋਏ ਹੁਣ ਸਰਕਾਰ ਆਪ ਤੁਹਾਡੇ ਦੁਆਰ, ਦਫ਼ਤਰਾਂ ਦੇ ਵਿੱਚ ਕਾਫੀ ਖੱਜਲ ਖੁਆਰੀ ਹੁੰਦੀ ਸੀ, ਲੋਕਾਂ ਨੂੰ ਬਹੁਤ ਪਰੇਸ਼ਾਨੀਆਂ ਆਉਂਦੀਆਂ ਸੀ ਕੰਮ ਕਰਾਉਣ ਦੇ ਵਿੱਚ। ਕਿ ਜੇ ਦੇਖਿਆ ਜਾਵੇ ਤਾਂ ਜੇ ਇੱਕ ਕੰਮ ਆਪਾਂ ਸਿਰਫ ਇੱਕ ਐਨਓਸੀ ਲੈਣੀ ਹੈ ਨਾ, ਤਾਂ ਤਕਰੀਬਨ 6-6 ਮਹੀਨੇ ਚੱਕਰ ਲਾਉਣੇ ਪੈਂਦੇ ਸੀ ਅਤੇ ਫਿਰ ਵੀ ਜਾ ਕੇ ਇਨਸਾਫ ਨਹੀਂ ਮਿਲਦਾ। ਅਤੇ ਇਸ ਕਰਕੇ ਹੁਣ ਉਹਨਾਂ ਨੇ ਕਾਫੀ ਮੁਸ਼ਕਲਾਂ ਥੱਲੇ ਲੈਵਲ 'ਤੇ ਆਉਂਦੀਆਂ, ਜਿੱਦਾਂ ਕਿ ਕੱਚੇ ਕੋਠਿਆਂ ਦੇ ਪੈਸੇ, ਆਪਣੇ ਲੋਕ ਹੱਕ ਲੈਣ ਵਾਸਤੇ ਹੀ ਇਹਨਾਂ ਨੇ ਤਰਲੇ ਮਾਰਦੇ ਸੀ, ਇੰਨੀ ਨੇ ਮਿੰਨਤਾਂ ਕਰਦੇ ਸੀ ਜਾ ਕੇ। ਕਿਤੇ ਨਾ ਕਿਤੇ ਕਰਪਸ਼ਨ ਦਾ ਵੀ ਕਾਫੀ ਬੋਲਬਾਲਾ ਸੀ। ਜਿਹੜੀ ਆਪ ਤੁਹਾਡੇ ਦੁਆਰ ਦੇ ਵਿੱਚ ਕਰਪਸ਼ਨ ਨੂੰ ਵੀ ਠੱਲ੍ਹ ਪਏਗੀ, ਕੰਮ ਵੀ ਲੋਕਾਂ ਦੇ ਹੋਣਗੇ, ਲੋਕਾਂ ਦੇ ਘਰਾਂ 'ਚ, ਹਰ ਪਿੰਡ ਦੇ ਵਿੱਚ, ਹਰ ਵਾਰਡ ਦੇ ਵਿੱਚ ਇਹ ਕੈਂਪ ਲੱਗਣੇ ਨੇ। ਆਉਣ ਵਾਲੇ ਤਕਰੀਬਨ ਮਹੀਨਾ ਡੇਢ ਮਹੀਨਾ ਇਹ ਕੈਂਪ ਚੱਲਣੇ ਨੇ। ਜਿਹੜੀ ਮੁਹਿੰਮ ਚਲਾਈ ਆ, ਇਹ ਘਰੇ ਘਰੇ ਜਾ ਕੇ ਕੰਮ ਕਰੂਗੀ। ਮੈਨੂੰ ਨਹੀਂ ਲੱਗਦਾ ਕਿ ਇਸ ਤਰ੍ਹਾਂ ਦਾ ਕੋਈ ਕੰਮ ਕਿਤੇ ਵੀ ਬਾਕੀ ਸਟੇਟਾਂ ਵਿੱਚ ਵੀ ਹੋਇਆ ਹੋਊਗਾ। ਇਹ ਪਹਿਲ ਕਦਮੀ ਕੀਤੀ ਆ, ਬਹੁਤ ਵਧੀਆ ਲੋਕਾਂ ਦੇ ਹੱਕਾਂ ਵਿੱਚ ਇਹ ਫੈਸਲੇ ਲੈ ਰਹੇ ਆ।
ਚੇਅਰਮੈਨ ਸਾਹਿਬ, ਮੇਰਾ ਲਾਸਟ ਸਵਾਲ ਅੱਜ ਦੀ ਗੱਲਬਾਤ ਦਾ ਕਿ ਸੀਐਮ ਸਾਹਿਬ ਨੇ ਕੱਲ੍ਹ ਇੱਕ ਬਹੁਤ ਵੱਡਾ ਐਲਾਨ ਕੀਤਾ ਵਾ ਕਿ ਰਜਿਸਟਰੀਆਂ ਕਰਾਉਣ ਵੇਲੇ ਜਿਹੜੀ ਐਨਓਸੀ ਦੀ ਸ਼ਰਤ ਵਾ ਉਹਨੂੰ ਖਤਮ ਕਰ ਦਿੱਤਾ। ਇਸ ਨੂੰ ਸਰ ਲੈ ਕੇ ਕੀ ਕਹਿਣਾ ਚਾਹੋਗੇ?
ਜੋ ਫੈਸਲਾ ਸੀਐਮ ਸਾਹਿਬ ਨੇ ਕੱਲ੍ਹ ਲਿਆ ਆ, ਇਤਿਹਾਸਿਕ ਫੈਸਲਾ। ਮੈਨੂੰ ਲੱਗਦਾ ਕਿ ਪਿਛਲੇ ਜਿਹੜੇ ਸੀਐਮ ਲੈਵਲ ਦੇ ਸੀ, ਆਪਣਾ ਮੰਤਰੀ ਲੈਵਲ ਦੇ ਸੀ, ਕੋਈ ਇਸ ਬਾਰੇ ਡਿਸਕਸ ਵੀ ਕਰਦੇ ਹੋਣਗੇ, ਕਿਉਂਕਿ ਹਿੰਮਤ ਨਹੀਂ ਹੁੰਦੀ ਕਰਪਸ਼ਨ ਦੇ ਉੱਪਰ ਠੱਲ੍ਹ ਪਾਉਣੀ। ਮੈਨੂੰ ਲੱਗਦਾ ਕਿ ਇਹਦੀ ਹਿੰਮਤ ਹੁੰਦੀ ਹੋਏਗੀ ਪਿਛਲੇ ਟਾਈਮ ਦੇ ਵਿੱਚ। ਇਹ ਸਾਡੇ ਸੀਐਮ ਸਾਹਿਬ ਹੀ ਆ ਕਿ ਜਿਹੜੇ ਇਹ ਹਿੰਮਤ ਨਾਲ ਇਹ ਫੈਸਲੇ ਲੈ ਰਹੇ ਆ, ਕਿਉਂਕਿ ਇਹਦੇ ਵਿੱਚ ਕਰਪਸ਼ਨ ਦਾ ਬਹੁਤ ਵੱਡਾ ਇੱਕ ਸਕੈਂਡਲ ਸੀ ਐਨਓਸੀ ਦੇ ਪਿੱਛੇ, ਕਿ ਪਹਿਲਾਂ ਤਾਂ ਥੱਲੇ ਨਗਰ ਕੌਂਸਲ ਕੋਲ ਜਾਂਦੇ ਸੀ, ਨਗਰ ਕੌਂਸਲ ਵਾਲੇ ਡੀਸੀ ਦਫ਼ਤਰ ਭੇਜਦੇ ਸੀ। ਕਿਤੇ ਨਾ ਕਿਤੇ ਜੇ ਦੇਖੋ ਜੀ, ਇੱਥੇ ਸਾਡੇ ਇੱਧਰੋਂ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਸਾਡਾ ਲਾਸਟ ਜਿਹੜਾ ਹਲਕਾ ਆ ਫਤਿਹਗੜ੍ਹ ਚੂੜੀਆਂ, ਉੱਥੋਂ ਜੇ ਗੁਰਦਾਸਪੁਰ ਐਨਓਸੀ ਲੈਣ ਆਉਣਾ, 60 ਕਿਲੋਮੀਟਰ ਆਉਣਾ, 60 ਕਿਲੋਮੀਟਰ ਜਾਣਾ। ਜੇ ਮਹੀਨੇ ਦੇ ਵਿੱਚ ਚਾਰ ਤੋਂ ਪੰਜ ਚੱਕਰ ਲੱਗ ਗਏ ਤਾਂ ਤੁਸੀਂ ਮੰਨੋ ਕਿ 1500, 2000 ਦਾ ਕਿਰਾਇਆ ਲੱਗ ਗਿਆ। ਜੇ ਗੱਡੀਆਂ ਦੇ ਵਿੱਚ ਆਉਣਾ ਤਾਂ 4-5 ਹਜ਼ਾਰ ਦਾ ਤੇਲ ਲੱਗ ਗਿਆ। ਫਿਰ ਜੇ ਐਨਓਸੀ ਲੈਣ ਵਾਸਤੇ ਜਿਹੜੀ ਫੀਸ ਹੁੰਦੀ ਸੀ, ਬਿਲਕੁਲ ਨਾ ਮਾਮੂਲੀ ਜਿਹੀ ਹੁੰਦੀ ਸੀ ਫੀਸ, ਤੇ ਉਹਨੂੰ ਐਨਓਸੀ ਲੈਣ ਵਾਸਤੇ ਹੀ ਕਿਤੇ ਨਾ ਕਿਤੇ ਕਰਪਸ਼ਨ ਦਾ ਬੜਾ ਬੋਲਬਾਲਾ ਸੀ। ਕਰਪਸ਼ਨ ਲਈ ਜਾਂਦੀ ਸੀ ਕਿ ਤੁਸੀਂ ਕੱਲ੍ਹ ਨੂੰ ਆਇਓ, ਪਰਸੋਂ ਨੂੰ ਆਇਓ, ਤੇ ਪਹਿਲਾਂ ਤੰਗ ਪਰੇਸ਼ਾਨ ਕਰਨਾ, ਫਿਰ ਲਾਸਟ 'ਤੇ ਕਹਿਣਾ ਤੁਹਾਡਾ ਇੱਦਾਂ ਕੰਮ ਹੋਣਾ ਆ। ਇਸ ਚੀਜ਼ ਨੂੰ ਜਿਹੜਾ ਇਹਦਾ ਫੈਸਲਾ ਆ, ਮੈਂ ਕਹਿੰਦਾ ਬਹੁਤ ਰਾਹਤ ਮਿਲੂਗੀ। ਆਮ ਲੋਕ ਵੀ ਬਹੁਤ ਖੁਸ਼ ਨੇ, ਖਾਸ ਕਰਕੇ ਮਿਡਲ ਕਲਾਸ ਲੋਕ ਬਹੁਤ ਖੁਸ਼ ਨੇ ਇਸ ਚੀਜ਼ ਨੂੰ ਲੈ ਕੇ, ਤੇ ਮੈਂ ਕਹਾਂਗਾ ਕਿ ਬੜਾ ਵਧੀਆ ਫੈਸਲਾ ਲਿਆ ਸਰਕਾਰ ਨੇ।
ਸੋ ਗੱਲਬਾਤ ਲਈ ਧੰਨਵਾਦ। ਇਹ ਸਨ ਇੰਪਰੂਵਮੈਂਟ ਟਰਸਟ ਗੁਰਦਾਸਪੁਰ ਦੇ ਚੇਅਰਮੈਨ ਰਾਜੀਵ ਸ਼ਰਮਾ ਜੀ, ਜਿਨ੍ਹਾਂ ਨੇ ਕਿਹਾ ਵਾ ਕਿ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਦੇ ਤਹਿਤ ਲੋਕਾਂ ਦੇ ਮਸਲੇ ਹੱਲ ਕੀਤੇ ਜਾ ਰਹੇ ਹਨ ਔਰ ਐਨਓਸੀ ਦੇ ਉੱਪਰ ਜਿਹੜਾ ਸ਼ਰਤ ਰਜਿਸਟਰੀਆਂ ਦੇ ਉੱਪਰ ਖਤਮ ਕਰ ਦਿੱਤੀ ਗਈ ਹੈ ਐਨਓਸੀ ਦੀ ਸ਼ਰਤ, ਉਹਦੇ ਨਾਲ ਵੀ ਬਹੁਤ ਵੱਡਾ ਲਾਭ ਜਿਹੜਾ ਵਾ ਉਹ ਲੋਕਾਂ ਨੂੰ ਮਿਲੇਗਾ ਔਰ ਕਰਪਸ਼ਨ ਜਿਹੜੀ ਆ ਉਸ ਨੂੰ ਲਗਾਤਾਰ ਖਤਮ ਕਰਨ ਦੇ ਲਈ ਮਾਨ ਸਰਕਾਰ ਵੱਡੇ ਉਪਰਾਲੇ ਕਰ ਰਹੀ ਆ ਔਰ 80 ਕਰੋੜ ਦੀ ਆਮਦਨ ਜਿਹੜੀ ਆ ਉਹ ਇੰਪਰੂਵਮੈਂਟ ਟਰਸਟ ਨੂੰ ਪਿਛਲੀਆਂ ਬੋਲੀਆਂ ਦੇ ਵਿੱਚ ਹੋਈ ਆ। ਲਗਾਤਾਰ ਤੁਸੀਂ ਜੁੜੇ ਰਹੋ ਆਪਣੇ ਇਸ ਚੈਨਲ Express news net ਦੇ ਨਾਲ। ਮੈਂ ਸੀਨੀਅਰ ਜਰਨਲਿਸਟ ਰੋਹਿਤ ਗੁਪਤਾ ਨਾਲ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਤ। ਧੰਨਵਾਦ।